ਬਹੁਤ ਅੱਛਾ ਮਾਹੌਲ ਆ, ਸਵੇਰ ਦੀਆਂ ਹੀ ਲਾਈਨਾਂ ਲੱਗੀਆਂ ਹੋਈਆਂ ਹੈਗੀਆਂ। ਸ਼ਾਇਦ ਗਰਮੀ ਕਰਕੇ ਸਵੇਰ ਜਲਦੀ ਟਰਨ ਆਊਟ ਹੋਈ ਹੈਗੀ ਹੈ ਤੇ ਲੱਗ ਰਿਹਾ ਹੈਗਾ ਕਿ 55 60 ਦੇ ਨਜ਼ਦੀਕ ਪਹੁੰਚ ਜਾਏਗੀ ਪੋਲਿੰਗ।
ਮੈਮ, ਕਈ ਬੂਥਾਂ ਤੇ ਇਸ ਵਾਰੀ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਕਿ ਬਾਹਰਲੀ ਪੁਲਿਸ ਵੀ ਲੱਗੀ ਹੋਈ ਹੈ ਸਿਕਿਉਰਿਟੀ ਵਾਈਜ਼, ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਇਹ ਮੈਂ ਨਹੀਂ, ਇਹ ਲੋਕ ਦੇਖਣ ਕਿਸ ਤਰ੍ਹਾਂ ਜਿਹੜੇ ਨਾਲ ਉਹ ਦੇਖਣਾ ਚਾਹੁੰਦੇ ਆ ਕਿ ਬਾਹਰਲੀ ਲੱਗੀ ਹੈ, ਬਦਲਾਵ ਕਰਨ ਲੱਗੀ ਹੈ, ਸੈਂਟਰ ਵੱਲੋਂ ਲੱਗੀ ਹੈ, ਪਰ ਲੋਕ ਸਮਝਦਾਰ ਹੈ, ਉਹ ਆਪਣੇ ਆਰਾਮ ਨਾਲ ਆ ਰਹੇ ਹੈ, ਬੂਥ ਤੇ ਪੋਲ ਕਰ ਰਹੇ ਆ ਔਰ ਘਰ ਜਾ ਰਹੇ ਆ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਦੇਸ਼ ਦੇ ਚੁਣਾਵ ਹੈ ਔਰ ਬਹੁਤ ਲੰਬਾ ਟਾਈਮ ਹੈ, 7 6 ਵਜੇ ਤੱਕ ਪੋਲਿੰਗ ਹੈ, ਸੋ ਜਦੋਂ ਵੀ ਟਾਈਮ ਮਿਲਦਾ ਆ, ਆ ਕੇ ਆਪਣੀ ਵੋਟ ਜ਼ਰੂਰ ਕਾਸਟ ਕਰਕੇ ਜਾਣ।
ਮੈਮ, ਕੱਲ ਰਾਤ ਨੂੰ ਕੁਝ ਐਪੀਸੋਡਸ ਹੋਏ ਬਹੁਤ ਸਾਰੇ ਅਲੱਗ, ਕਦੀ ਕਿਸੇ ਰਿਜ਼ੋਰਟ ਤੇ ਰੇਡ ਪਈ ਤੇ ਕਿਤੇ 5 ਸਟਾਰ ਹੋਟਲ ਤੇ ਰੇਡ ਪਈ, ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਇਸ ਨੂੰ ਇਹ ਹੈ ਵੀ ਇਹਦਾ ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੱਬਾ ਭਾਰ ਹੈਗਾ ਆ, ਹਰ ਜਗ੍ਹਾ ਉਹਨਾਂ ਦੀ ਵਾਚ ਹੈਗੀ ਹੈ। ਜੋ ਕੰਮ ਲਾਅ ਦੇ ਅੰਡਰ ਹੈਗਾ ਆ, ਉਹ 'ਤੇ ਐਕਸ਼ਨ ਲੈਣਾ ਚਾਹੀਦਾ ਹੈਗਾ ਜੇ ਕੋਈ ਵੀ ਇਲੀਗਲ ਕੰਮ ਹੋ ਰਿਹਾ ਹੈਗਾ। ਤੇ ਮੈਂ ਤਾਂ ਕਹੂੰਗੀ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਬਿਲਕੁਲ ਠੀਕ ਗੱਲ ਹੈ, ਜੇ ਕੋਈ ਚੀਜ਼ ਸਾਡੇ VOTING ਤੋਂ ਅੱਡ ਹੋ ਕੇ ਹੋ ਰਹੀ ਹੈ ਤੇ ਉੱਤੇ ਜ਼ਰੂਰ ਐਕਸ਼ਨ ਲੈਣਾ।
Thank you.